ਦੋਸਤੋ, 4500 ਸਕੁਅਰ ਫੁੱਟ ਏਰੀਆ ਦੀ ਕੋਠੀ ਹੈ ਜਿਹੜੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਅੰਦਰ ਤੋਂ ਸਾਰਾ ਪਲਾਨ ਕੋਠੀ ਦਾ ਦਿਖਾਵਾਂਗੇ। ਤੇ ਜਿਹੜੇ ਆਪਣੇ ਭਰਾ ਠੇਕੇਦਾਰ ਭਰਾ ਨੇ ਬਣਾਈ ਹੈ ਕੋਠੀ ਇਹ, ਗੁਰਸੇਵਕ ਸਿੰਘ ਛੀਨੇ ਪਿੰਡ ਹੈ ਜੀ ਉਹਨਾਂ ਦਾ, ਮਾਨਸਾ ਡਿਸਟ੍ਰਿਕਟ। ਤੇ ਆਪਾਂ ਤੁਹਾਨੂੰ ਸਾਰੀ ਕੋਠੀ ਦਾ ਪਲਾਨ ਅੰਦਰ ਤੋਂ ਦਿਖਾਵਾਂਗੇ। ਬਾਹਰੋਂ ਦੇਖੋ ਤੁਸੀਂ, 3000 ਸਕੁਅਰ ਫੁੱਟ ਏਰੀਆ ਇਹਦਾ ਗਰਾਊਂਡ ਫਲੋਰ ਆ, 1500 ਸਕੁਅਰ ਫੁੱਟ ਏਰੀਆ ਇਹਦਾ ਫਸਟ ਫਲੋਰ ਆ ਜੀ। ਟੋਟਲ 4500 ਸਕੁਅਰ ਫੁੱਟ ਏਰੀਆ ਬਣਦਾ। ਤੇ ਆਪਾਂ ਅੰਦਰ ਤੋਂ ਸਾਰਾ ਡਿਜ਼ਾਈਨ ਤੁਹਾਨੂੰ ਦਿਖਾਉਣਾ। ਇੱਕ ਵਾਰੀ ਤੁਸੀਂ ਫਰੰਟ ਐਲੀਵੇਸ਼ਨ ਵੱਲ ਝਾਤ ਮਾਰੋ, ਬਹੁਤ ਸੋਹਣਾ ਫਰੰਟ ਐਲੀਵੇਸ਼ਨ ਦਿੱਤਾ ਹੋਇਆ। ਤੇ ਕੋਠੀ ਦੇ ਚਾਰ ਚੁਫੇਰੇ ਜਗ੍ਹਾ ਛੱਡ ਕੇ ਬਣਾਈ ਹੋਈ ਹੈ ਜੀ ਇਹ। ਤੇ ਅੰਦਰ ਤੋਂ ਜਿਹੜਾ ਇਹਦਾ ਸਾਰਾ ਪਲਾਨ ਆ, ਉਹ ਆਪਾਂ ਤੁਹਾਨੂੰ ਕੱਲਾ ਕੱਲਾ ਦਿਖਾਵਾਂਗੇ, ਜਿਵੇਂ ਕਿ ਆਪਾਂ ਹਰ ਰੋਜ਼ ਨਵੀਆਂ ਬਣਦੀਆਂ ਕੋਠੀਆਂ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ, ਤਾਂ ਜੋ ਤੁਸੀਂ ਜਦੋਂ ਆਪਣਾ ਘਰ ਬਣਾਉਣਾ ਹੋਵੇ ਤਾਂ ਤੁਸੀਂ ਇਸ ਪਲਾਨ ਦੇ ਵਿੱਚੋਂ ਕੁਛ ਨਾ ਕੁਛ ਤੁਹਾਡੇ ਵੀ ਦਿਮਾਗ ਦੇ ਵਿੱਚ ਆਵੇ, ਕੋਈ ਫਰੰਟ ਤੋਂ ਤੁਸੀਂ ਚੀਜ਼ ਦੇਖ ਕੇ ਬਣਵਾ ਸਕਦੇ ਹੋ ਆਪਣੇ ਘਰ ਦੇ ਵਿੱਚ। ਕੋਈ ਕਮਰਾ ਆਪਾਂ ਇੱਧਰ ਉੱਧਰ ਕਰਨਾ ਹੁੰਦਾ ਤਾਂ ਤੁਸੀਂ ਸ਼ੁਰੂ ਦੇ ਵਿੱਚ, ਆਪਣਾ ਦਿਖਾਉਣ ਦਾ ਮਕਸਦ ਇਹ ਹੁੰਦਾ, ਜਦੋਂ ਕੋਠੀ ਬਣ ਰਹੀ ਹੁੰਦੀ ਹੈ ਜਾਂ ਪਲਾਸਟਰ ਹੋਈ ਹੁੰਦੀ ਹੈ, ਵੀ ਤੁਸੀਂ ਆਪਣਾ ਘਰ ਜਦੋਂ ਬਣਾਉਣਾ, ਤੁਸੀਂ ਡਿਜ਼ਾਈਨ ਦੇ ਵਿੱਚ ਕੁਛ ਨਵਾਂ ਕਰ ਸਕੋ ਉਹਨੂੰ ਦੇਖ ਕੇ। ਆਪਾਂ ਬਾਈ ਲੌਬੀ ਦੇ ਵਿੱਚ ਖੜ੍ਹੇ ਹਾਂ। ਇੱਕ ਤੁਹਾਨੂੰ ਕੋਠੀ ਦੀ ਇਹਦੀ ਖਾਸੀਅਤ ਦੱਸਦੇ ਹਾਂ ਪਲਾਨ ਦੀ, ਜਿਹੜਾ ਸਾਰਾ ਪਲਾਨ ਬਣਾਇਆ ਹੋਇਆ, ਸਫਾਈ ਬਹੁਤ ਵਧੀਆ, ਕੰਮ ਦੀ ਵੀ ਸਫਾਈ ਬਹੁਤ ਵਧੀਆ ਬਾਈ ਠੇਕੇਦਾਰ ਭਰਾ ਦੀ ਆਪਣੇ ਦੀ, ਤੇ ਪਲਾਨ ਵੀ ਬਹੁਤ ਸੋਹਣਾ। ਤੇ ਹੁਣ ਜੀ ਇਹ ਜਿਹੜਾ ਇੱਧਰ ਵਿੰਡੋ ਦਿੱਤੀ ਹੋਈ ਆ, ਦੇਖੋ ਲੌਬੀ ਦੇ ਵਿੱਚ ਇੱਕ, ਤੁਸੀਂ ਇੱਦਾਂ ਦੀ ਵਿੰਡੋ ਬਹੁਤ ਘੱਟ ਦੇਖਦੇ ਹੋ। ਤੇ ਨਾਲੇ ਤਾਂ ਇਹ ਲੁੱਕ ਸੋਹਣੀ ਦੇ ਰਹੀ ਹੈ, ਬਹੁਤ ਵੱਡੀ ਇੱਕ ਵਿੰਡੋ ਦਿੱਤੀ ਉੱਪਰ ਤੱਕ, ਨਾਲੇ ਉੱਪਰ ਵਾਲੇ ਪੋਰਸ਼ਨ ਤੇ ਇਹਦੀ ਲੁੱਕ ਧੁੱਪ ਪਊਗੀ, ਨਾਲੇ ਥੱਲੇ ਵਾਲੇ ਤੇ ਜੀ ਰੌਸ਼ਨੀ ਵਧੀਆ ਹੈਗੀ। ਤੇ ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਇੱਧਰੋਂ ਦਿਖਾ ਦਿਓ ਬਈ, ਆਜੋ। ਸੱਜੇ ਪਾਸੇ ਜਦੋਂ ਆਹ ਐਂਟਰੀ ਗੇਟ ਆ ਗਿਆ ਇੱਧਰੋਂ, ਤੇ ਇਹਦੇ ਇੱਧਰਲੇ ਪਾਸੇ ਆ ਗਿਆ ਜੀ ਡਰਾਇੰਗ ਰੂਮ ਦਾ ਏਰੀਆ। ਆਹ ਦੇਖੋ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂਗੇ, ਇਹਦੇ ਬੈੱਡਰੂਮ ਦੇ ਵਿੱਚ ਵੀ ਫਰੰਟ ਤੇ ਆ ਗਿਆ, ਇਹਦਾ ਡਰਾਇੰਗ ਰੂਮ ਵੀ ਫਰੰਟ ਤੇ ਆ ਗਿਆ, ਇਹਦਾ ਕਿਚਨ ਵੀ ਫਰੰਟ ਤੇ ਆ ਗਿਆ, ਪੋਰਚ ਵੀ ਫਰੰਟ ਤੇ ਆ ਗਿਆ। ਤੇ ਆਹ ਦੇਖੋ ਜੀ, ਆਹ ਡਰਾਇੰਗ ਰੂਮ ਦਾ ਏਰੀਆ, ਇਹਦੇ 'ਚ ਇੱਕ ਪੋਰਚ ਨੂੰ ਗੇਟ ਦਿੱਤਾ ਹੋਇਆ ਬਾਹਰਲੇ ਪਾਸੇ। ਆਹ ਦੇਖੋ, ਪੋਰਚ ਆ ਗਿਆ ਜੀ ਇੱਥੇ ਛੋਟਾ ਜਿਹਾ, ਤੇ ਇਹਨੂੰ ਗੇਟ ਦਿੱਤਾ ਹੋਇਆ ਬਾਹਰਲੇ ਪਾਸੇ। ਤੇ ਆਪਾਂ ਹੁਣ ਇੱਧਰੋਂ ਦਿਖਾਵਾਂਗੇ ਤੁਹਾਨੂੰ, ਨਾਲ ਇਹਦੇ ਕਿਚਨ ਦਾ ਏਰੀਆ ਆ ਗਿਆ। ਆਹ ਦੇਖੋ, ਇਹਦੇ ਵੀ ਇੱਕ ਫਰੰਟ ਵਿੰਡੋ ਦਿੱਤੀ ਹੋਈ ਹੈ ਕਾਰਨਰ, ਇਹ ਵੀ ਪੋਰਚ ਦੇ ਵਿੱਚ ਇੱਥੋਂ ਨਿਗਾਹ ਵੱਜਦੀ ਆ, ਦੇਖੋ। ਤੇ ਤੁਸੀਂ ਡਰਾਇੰਗ ਰੂਮ ਵੀ ਦੇਖਿਆ, ਉਹਦੇ ਵੀ ਮੇਨ ਵਿੰਡੋ ਦਿੱਤੀ ਹੋਈ ਹੈ ਤੇ ਇਹਦੇ ਵੀ ਇੱਕ ਮੇਨ ਵਿੰਡੋ ਦਿੱਤੀ ਹੋਈ ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਇਹਦੇ ਨਾਲ ਹੀ ਇੱਕ ਬੈੱਡਰੂਮ ਦਿਖਾਉਂਦੇ ਆ, ਉਹਦੇ 'ਚੋਂ ਵੀ ਇੱਕ ਫਰੰਟ ਤੇ ਵਿੰਡੋ ਦਿੱਤੀ ਹੋਈ ਹੈ। ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਇੱਧਰਲੇ ਪਾਸੇ। ਆਹ ਆ ਗਿਆ ਜੀ ਇੱਧਰਲੇ ਪਾਸੇ ਇੱਕ ਬੈੱਡਰੂਮ। ਆਪਾਂ ਬਹੁਤ ਘੱਟ ਪਲਾਨਾਂ ਦੇ ਵਿੱਚ ਦੇਖਦੇ ਹਾਂ ਕੋਠੀਆਂ ਦੇ ਵਿੱਚ ਇੱਕੋ ਲਾਈਨ ਦੇ ਵਿੱਚ ਕਿਚਨ, ਡਰਾਇੰਗ ਰੂਮ ਤੇ ਇੱਕ ਬੈੱਡਰੂਮ, ਇੱਦਾਂ ਬਹੁਤ ਘੱਟ ਹੁੰਦਾ। ਬਾਕੀ ਤੁਸੀਂ ਦੱਸਣਾ ਕਿਵੇਂ ਤੁਹਾਨੂੰ ਇਹ ਪਲਾਨ ਲੱਗਦਾ ਸਾਰਾ, ਤੁਸੀਂ ਕਮੈਂਟ ਜ਼ਰੂਰ ਕਰਨਾ। ਤੇ ਹੁਣ ਆਪਾਂ ਇੱਧਰਲੇ ਪਾਸੇ ਦਿਖਾਤਾ ਜੀ, ਲੌਬੀ ਦਾ ਏਰੀਆ ਵਧੀਆ ਖੁੱਲ੍ਹਾ ਚੌਰਸ ਰੱਖਿਆ ਹੋਇਆ। ਤੇ ਹੁਣ ਆਪਾਂ ਤੁਹਾਨੂੰ ਇੱਧਰਲੇ ਪਾਸੇ ਦਿਖਾਉਣਾ ਜਿਹੜਾ ਕਿ ਇਹਦੇ 'ਚ ਇੱਕ ਡਰੈਸਿੰਗ ਏਰੀਆ ਤੇ ਵਾਸ਼ਰੂਮ ਅਟੈਚ ਕੀਤਾ ਹੋਇਆ। ਆਹ ਦੇਖੋ ਜੀ, ਇਹ ਲੌਬੀ ਨੂੰ ਅਟੈਚ ਹੈ ਸਿੱਧਾ, ਤੇ ਡੂਪਲੈਕਸ ਕੋਠੀ ਹੈ ਜੀ ਇਹ। ਤੇ ਆਜੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਇਹਦੇ 'ਚ ਆਪਾਂ ਤੁਹਾਨੂੰ ਇੱਕ ਬੈੱਡਰੂਮ ਦਿਖਾਇਆ ਹੈ ਜੀ, ਇੱਕ ਕਿਚਨ ਦਿਖਾਤਾ ਜੀ, ਇੱਕ ਡਰਾਇੰਗ ਰੂਮ ਦਾ ਏਰੀਆ ਦਿਖਾਤਾ, ਉੱਧਰ ਆਪਾਂ ਤੁਹਾਨੂੰ ਦਿਖਾਤਾ ਇੱਕ ਵਾਸ਼ਰੂਮ ਅਟੈਚ ਡਰੈਸਿੰਗ ਨਾਲ।
ਤੇ ਇੱਥੇ ਪੌੜੀਆਂ ਦਾ ਏਰੀਆ ਹੋ ਗਿਆ ਜੀ ਇਹ। ਆਹ ਦੇਖੋ, ਇੱਧਰਲੇ ਪਾਸੇ ਪੌੜੀਆਂ ਚੜ੍ਹਾਤੀਆਂ ਤੇ ਨਾਲ ਹੀ ਤੁਹਾਨੂੰ ਆਪਾਂ ਇੱਕ ਸਟੋਰ ਦਿਖਾਉਣੇ ਆ। ਆਹ ਦੇਖੋ, ਖੁੱਲ੍ਹੇ ਬੈੱਡਰੂਮ ਨੇ ਜੀ, ਘੱਟੋ ਘੱਟ 14 ਬਾਈ 14 ਦੇ ਬੈੱਡਰੂਮ ਨੇ ਇਹਦੇ 'ਚ, ਤੇ ਏਰੀਆ ਖੁੱਲ੍ਹਾ ਹੈ ਹਰ ਇੱਕ ਚੀਜ਼ ਦਾ। ਤੇ ਇੱਕ ਬੈੱਡਰੂਮ ਇੱਧਰਲੇ ਪਾਸੇ ਆ ਗਿਆ ਜੀ, ਨਾਲ ਤੁਸੀਂ ਸਟੋਰ ਦੇਖ ਲਿਆ, ਆਹ ਬੈੱਡਰੂਮ ਆ ਗਿਆ। ਇਹਦੇ ਪਿਛਲੇ ਪਾਸੇ ਵੀ ਵਿੰਡੋ ਰੱਖੀ ਹੋਈ ਆ। ਪਿੱਛੇ ਸਾਰੀ ਕੋਠੀ ਦੇ ਪਾਸੇ-ਪਾਸੇ ਜਗ੍ਹਾ ਛੱਡਣ ਦਾ ਮੋਟਿਵ ਇਹੀ ਹੈ ਵੀ ਕੋਠੀ ਦੇ ਵਿੱਚ ਰੌਸ਼ਨੀ ਵਧੀਆ ਪਵੇ। ਤੇ ਥੱਲੇ ਤੁਸੀਂ ਹੁਣ ਦੇਖ ਚੁੱਕੇ ਹੋ, ਇੱਕ ਬੈੱਡਰੂਮ ਆ ਗਿਆ ਜੀ ਤੇ ਵਾਸ਼ਰੂਮ ਅਟੈਚ ਆ ਗਿਆ ਡਰੈਸਿੰਗ ਨਾਲ। ਇੱਧਰ ਸਟੋਰ ਆ ਗਿਆ ਜੀ। ਪਹਿਲਾਂ ਬੈੱਡਰੂਮ ਦਿਖਾਤਾ, ਕਿਚਨ ਵੀ ਦਿਖਾਤਾ ਆਪਾਂ ਤੁਹਾਨੂੰ, ਡਰਾਇੰਗ ਰੂਮ ਵੀ ਦਿਖਾਤਾ। ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਆ ਜਾਓ ਜੀ, ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ। ਤੇ ਇੱਕ ਦੋਸਤੋ ਹੋਰ ਹੈ, ਕੋਠੀ ਜਿੱਥੇ ਆਪਾਂ ਪੌੜੀਆਂ ਚੜ੍ਹਾਈਆਂ ਹੁੰਦੀਆਂ, ਪੌੜੀਆਂ ਚੜ੍ਹਾਉਣ ਵਾਲੇ ਪਾਸੇ ਤਾਂ ਆਪਾਂ ਜ਼ਿਆਦਾਤਰ ਦੇਖਦੇ ਹਾਂ ਵੀ ਏਰੀਆ ਓਪਨ ਹੁੰਦਾ, ਇਹ ਹੈਗਾ, ਪਰ ਉੱਧਰਲੇ ਵਿੰਡੋ ਵਾਲੇ ਪਾਸੇ ਵੀ ਓਪਨ ਤਾਂ ਦਿੱਤਾ ਹੋਇਆ ਵੀ ਉਹਦੇ ਉੱਪਰ ਇੱਕ ਜਾਲ ਪੈ ਜਾਊਗਾ, ਵੀ ਰੋਸ਼ਨੀ ਦੀ ਕਮੀ ਨਾ ਰਵੇ। ਰੋਸ਼ਨੀ ਦਾ ਹਰ ਇੱਕ ਪਾਸੋਂ ਧਿਆਨ ਰੱਖਿਆ ਹੋਇਆ ਇਸ ਕੋਠੀ ਦੇ ਵਿੱਚ। ਆ ਜਾਓ ਜੀ, ਆਪਾਂ ਉੱਪਰ ਲੈ ਕੇ ਆਏ ਤੁਹਾਨੂੰ। ਦੋਸਤੋ, ਉੱਪਰ ਵਾਲੇ ਪੋਰਸ਼ਨ ਤੇ ਆਪਾਂ ਆ ਗਏ। ਗਰਾਊਂਡ ਫਲੋਰ ਦਾ ਤੁਸੀਂ ਪਲਾਨ ਦੇਖ ਲਿਆ ਸਾਰਾ। 4500 ਸਕੁਅਰ ਫੁੱਟ ਏਰੀਆ ਜੀ ਇਹ, 3000 ਥੱਲੇ, 1500 ਉੱਪਰ ਵਾਲਾ ਪੋਰਸ਼ਨ। ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਦੀ ਗੱਲ ਕਰੀਏ ਜੇ, ਉੱਥੇ ਬੈੱਡਰੂਮ ਚਾਹੇ ਇੱਕ ਹੈ ਜੀ, ਪਰ ਲੌਬੀ ਸੇਮ ਜਗ੍ਹਾ ਜਿਹੜੀ ਥੱਲੇ ਸੀਗੀ, ਲੌਬੀ ਸੇਮ ਸਾਰੀ ਜਗ੍ਹਾ ਛੱਤੀ ਹੋਈ ਹੈ। ਆਹ ਦੇਖੋ, ਆਹ ਉਹ ਜਗ੍ਹਾ ਆ ਗਈ ਜਿਹੜੀ ਰੌਸ਼ਨੀ ਵਾਸਤੇ ਰੱਖੀ ਹੈ। ਤੇ ਆਪਾਂ ਤੁਹਾਨੂੰ ਬੈੱਡਰੂਮ ਦਿਖਾਉਣੇ ਆਪਾਂ, ਉੱਧਰ ਦਿਖਾ ਦਿਓ ਬਈ ਪਹਿਲਾ ਬੈੱਡਰੂਮ। ਆਹ ਨਾਲ ਪਹਿਲਾ ਬੈੱਡਰੂਮ ਆ ਗਿਆ ਜੀ। ਪਹਿਲੇ ਬੈੱਡਰੂਮ ਦੇ ਵਿੱਚ ਆ ਗਏ ਆਪਾਂ ਉੱਪਰ ਵਾਲੇ 'ਚ। ਇੱਧਰ ਇੱਕ ਡਰੈਸਿੰਗ ਏਰੀਆ ਤੇ ਵਾਸ਼ਰੂਮ ਦਾ ਏਰੀਆ ਰੱਖਿਆ ਹੋਇਆ। ਕੋਠੀ ਦਾ ਆਪਾਂ ਜਦੋਂ ਪਲਾਸਟਰ ਤੱਕ ਦਿਖਾਉਂਦੇ ਹਾਂ, ਜ਼ਿਆਦਾਤਰ ਕੋਠੀਆਂ ਦੇ ਵਿੱਚ ਰੌਸ਼ਨੀ ਥੋੜ੍ਹੀ ਘੱਟ ਹੁੰਦੀ ਹੈ, ਕਿਉਂਕਿ ਇਹਦੇ 'ਚ ਲਾਈਟ ਹਜੇ ਫਿਟਿੰਗ ਹੋਈ ਨਹੀਂ। ਤੇ ਹੁਣ ਇੱਧਰਲੇ ਪਾਸੇ ਇੱਕ ਗੇਟ ਰੱਖਿਆ ਹੋਇਆ ਜੀ। ਆਹ ਦੇਖੋ, ਇੱਧਰ ਬਾਲਕੋਨੀ ਆ ਗਈ, ਇਹਦੇ 'ਚ ਗੇਟ ਰੱਖਿਆ ਹੋਇਆ। ਤੇ ਇੱਥੇ ਬਾਈ ਹੋਰੀ ਕਹਿੰਦੇ ਗਲਾਸ ਲੱਗ ਜਾਣਾ ਗਾ, ਸਟੀਲੀ ਗ੍ਰਿਲ ਦੇ ਵਿਚਾਲੇ ਜੋ ਆਪਾਂ ਟਫਨ ਗਲਾਸ ਹੁੰਦਾ ਗਲਾਸ, ਉਹ ਲੱਗ ਜਾਣਾ ਜੀ। ਤੇ ਤੁਸੀਂ ਫਰੰਟ ਐਲੀਵੇਸ਼ਨ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਦੁਬਾਰਾ ਤੋਂ। ਆਹ ਦੇਖੋ, ਉੱਪਰ ਵਾਲੇ ਪੋਰਸ਼ਨ ਦਾ ਆਪਾਂ ਤੁਹਾਨੂੰ ਫਰੰਟ ਐਲੀਵੇਸ਼ਨ ਦਿਖਾ ਰਹੇ ਹਾਂ। ਤੇ ਆਹ ਦੇਖੋ ਬਈ, ਇੱਧਰ ਵੀ ਆਹ ਵੀ ਦਿਖਾ ਦਿਓ। ਆਹ ਸਾਰੀ ਕੋਠੀ ਦੇ ਫਰੰਟ ਤੇ ਇੱਧਰ ਦੇਖੋ, ਇੱਧਰ ਬਾਲਕੋਨੀ ਰੱਖੀ ਹੋਈ ਹੈ। ਤੇ ਆਪਾਂ ਇੱਧਰ ਦੀ ਵੀ ਲੰਘ ਜਾਂਦੇ ਹਾਂ, ਆਜੋ। ਆਪਾਂ ਇੱਧਰ ਦੀ ਚੱਲਦੇ ਹਾਂ, ਕਿਉਂਕਿ ਇੱਧਰ ਦੀ ਵੀ ਆਪਾਂ ਜਾ ਕੇ ਉੱਧਰਲੇ ਬਰਾਂਡੇ 'ਚ ਆ ਜਾਂਗੇ ਫਰੰਟ ਤੇ। ਤੇ ਇੱਕ ਚੀਜ਼ ਹੋਰ ਹੈ ਵੀ ਇਹਦੇ 'ਚ ਨਾ ਜਿਹੜੀਆਂ ਆਹ ਜਗ੍ਹਾ ਨੇਗੀਆਂ, ਫਰੰਟ ਤੋਂ ਦਿਖਾ ਦਿਓ ਬਈ, ਇੱਥੇ ਇਹ ਨਹੀਂ ਕੋਸ਼ਿਸ਼ ਕੀਤੀ ਵੀ ਆਪਾਂ ਕੁਛ ਹੋਰ ਲਾ ਦਈਏ। ਬਾਈ ਹੋਰਾਂ ਨੇ ਸਖਤਾਈ ਰੱਖੀ ਹੈ ਪੂਰੀ, ਸਿੰਪਲ ਰੱਖੀਆਂ ਨੇ ਇਹ ਸਖਤਾਈ ਨਾਲ, ਵੀ ਇਹ ਕੱਲ੍ਹ ਨੂੰ ਕੋਈ ਬੱਚਾ, ਕੋਈ ਪ੍ਰੋਗਰਾਮ ਹੈ ਇੱਥੋਂ, ਕਈ ਵਾਰੀ ਕੋਈ ਬੱਚਾ ਸ਼ਰਾਰਤ ਕਰਦਾ ਡਿੱਗ ਪਏ, ਉੱਦਾਂ ਦਾ ਕੋਈ ਚਾਂਸ ਨਹੀਂ ਲਿਆ, ਵੀ ਵਧੀਆ ਤਰੀਕੇ ਨਾਲ ਮਜ਼ਬੂਤੀ ਦਿੱਤੀ ਹੋਈ ਹੈ। ਤੇ ਆਹ ਬਰਾਂਡੇ 'ਚ ਆ ਗਏ ਜੀ ਆਪਾਂ, ਇੱਧਰਲੇ ਪਾਸੇ ਬਰਾਂਡਾ ਆ ਗਿਆ। ਤੇ ਹੁਣ ਆਪਾਂ ਇੱਧਰ ਵਾਪਸ ਲੌਬੀ ਦੇ ਏਰੀਏ 'ਚ ਆ ਗਏ। ਕਹਿਣ ਦਾ ਮਤਲਬ ਉੱਧਰਲੇ ਕਮਰੇ ਦੇ ਵਿੱਚੋਂ ਬਾਲਕੋਨੀ ਘੁੰਮ ਕੇ ਆਪਾਂ ਬਰਾਂਡੇ ਦੇ ਵਿੱਚੋਂ ਦੀ ਵਾਪਸ ਆ ਗਏ ਜੀ। ਤੇ ਦੋਸਤੋ, ਕਿਵੇਂ ਤੁਹਾਨੂੰ ਪਲਾਨ ਲੱਗਦਾ ਇਹ, ਤੁਸੀਂ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ। ਤੇ ਬਾਈ ਗੁਰਸੇਵਕ ਸਿੰਘ ਛੀਨੇ ਠੇਕੇਦਾਰ ਭਰਾ ਨੇ, ਤੇ ਉੱਪਰ ਨੰਬਰ ਹੈ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਹੋਰੀ ਬਹੁਤ ਸੋਹਣੀਆਂ ਕੋਠੀਆਂ ਬਣਾਉਂਦੇ ਨੇ। ਤੇ ਇਸ ਕੋਠੀ ਦਾ ਡਿਜ਼ਾਈਨ ਤੁਸੀਂ ਦੱਸਣਾ ਜ਼ਰੂਰ ਕਿਵੇਂ ਲੱਗਾ ਜੀ। ਧੰਨਵਾਦ ਜੀ।